ਸੋ ਬੀਤੇ ਕੱਲ ਗੁਰਦਾਸਪੁਰ ਦੇ ਮੱਛੀ ਮਾਰਕੀਟ ਦੇ ਵਿੱਚ ਅਚਾਨਕ ਇੱਕ ਵੱਡਾ ਹਾਦਸਾ ਹੁੰਦਾ ਵਾ, ਅਚਾਨਕ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦੀਆਂ ਘਟਨਾਵਾਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਹੁੰਦੀਆਂ ਆ ਰਹੀਆਂ ਨੇ, ਜਿਹਦੇ ਨਾਲ ਕਰੋੜਾਂ ਰੁਪਈਏ ਦਾ ਨੁਕਸਾਨ ਦੁਕਾਨਦਾਰਾਂ ਦਾ ਹੋਇਆ। ਲੇਕਿਨ ਬੀਤੇ ਕੱਲ ਗੁਰਦਾਸਪੁਰ ਪੁਲਿਸ ਦੇ ਇਸ ਬਹਾਦਰ ਅਫਸਰ ਔਰ ਇਹਨਾਂ ਦੀ ਸਾਰੀ ਟੀਮ ਵੱਲੋਂ ਮੁਸਤੈਦੀ ਦੇ ਨਾਲ ਸਮੇਂ ਸਿਰ ਪਹੁੰਚ ਕੇ ਇੱਕ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ। ਕੱਲ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਸੋਸ਼ਲ ਮੀਡੀਆ 'ਚ ਆ ਰਿਹਾ ਕਿ ਇੱਕ ਦੁਕਾਨ ਨੂੰ ਅੱਗ ਲੱਗਦੀ ਹੈ ਔਰ ਉਸ ਦੇ ਅੰਦਰ ਇੱਕ ਵੱਡਾ ਗੈਸ ਸਿਲੰਡਰ ਵੀ ਪਿਆ ਦਾ ਸੀਗਾ, ਜਿਹਦੇ ਨਾਲ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ। ਮੇਰੇ ਨਾਲ ਇਸ ਵੇਲੇ ਗੱਲਬਾਤ ਕਰਨ ਲਈ ਮੌਜੂਦ ਨੇ SHO city Gurdaspur Gurmeet Singh ji, ਜਿਨ੍ਹਾਂ ਨੇ ਆਪਣੀ ਟੀਮ ਦੇ ਨਾਲ ਬਹੁਤ ਕੱਲ ਬਹਾਦਰੀ ਦਿਖਾਈ ਆ ਔਰ ਉਹ ਵੱਡਾ ਹਾਦਸਾ ਜਿਹੜਾ ਵਾ ਉਸ ਨੂੰ ਟਾਲ ਦਿੱਤਾ ਗਿਆ ਔਰ ਅੱਗ ਦੇ ਉੱਤੇ ਟਾਈਮ ਸਿਰ ਕਾਬੂ ਪਾ ਲਿਆ। ਗੱਲਬਾਤ ਕਰਕੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਦਾਂ ਇੰਨਾ ਕੁਇਕ ਰਿਸਪੌਂਸ ਜਿਹੜਾ ਵਾ ਪੁਲਿਸ ਵੱਲੋਂ ਉੱਥੇ ਦਿੱਤਾ ਗਿਆ। ਸਰ, ਗੱਲਬਾਤ ਰਾਹੀਂ ਦੱਸ ਦਿਓ ਜੀ, ਕੱਲ ਜੋ ਮੱਛੀ ਮਾਰਕੀਟ ਦੇ ਵਿੱਚ ਘਟਨਾ ਹੋਈ ਸੀਗੀ, ਤੁਸੀਂ ਬਹੁਤ 2-4 ਮਿੰਟਾਂ ਦੇ ਬਾਅਦ ਹੀ ਪਹੁੰਚ ਗਏ, ਕਿੱਦਾਂ ਇਹ ਸਾਰੀ ਚੀਜ਼ ਨੂੰ ਜਿਹੜਾ ਤੁਸੀਂ ਹੈਂਡਲ ਕੀਤਾ?
ਰਜੇਸ਼ ਜੀ, ਐਕਚੁਅਲੀ ਕੱਲ ਸਾਡਾ ਮਾਰਕੀਟਿੰਗ, ਜਿੰਨੀ ਮਾਰਕੀਟ ਆ, ਉਹ ਚੈਕਿੰਗ ਸੀ ਸਾਡੀ 6 ਤੋਂ 10 ਤੱਕ। ਤਾਂ ਉਸੇ ਦੌਰਾਨ ਹੀ ਅਸੀਂ ਉਸ ਟਾਈਮ ਬਾੜਾ ਚੌਂਕ ਦੇ ਵਿੱਚ ਪਹੁੰਚੇ ਸੀ। ਤਾਂ ਜਦੋਂ ਪਤਾ ਲੱਗਾ ਵੀ ਇੱਥੇ ਮੱਛੀ ਮਾਰਕੀਟ ਦੀ ਇੱਕ ਦੁਕਾਨ ਆ ਜਿਹੜੀ ਰਿਸ਼ੂ ਦੀ, ਉਹਨੂੰ ਦੁਕਾਨ ਦੀਪੂ ਹੁਣਾਂ ਦੀ ਪਕੌੜਿਆਂ ਵਾਲੀ, ਉਹਨੂੰ ਅੱਗ ਲੱਗ ਗਈ ਆ। ਤੇ ਮੈਂ ਤੇ ਸਾਡਾ ਸਟਾਫ ਜਿਹੜੇ ਨਾਲ ਸੀ ਉਸ ਟਾਈਮ, ਅਸੀਂ ਤੁਰੰਤ ਮੌਕੇ ਤੇ ਪਹੁੰਚ ਕੇ ਤੇ ਦੇਖਿਆ ਵੀ ਅੱਗ ਕਾਫੀ ਜ਼ੋਰ ਫੜ ਰਹੀ ਸੀ। ਪਹਿਲਾਂ ਸਾਡਾ ਇਹ ਸੀ ਵੀ ਅਸੀਂ ਸਭ ਤੋਂ ਪਹਿਲਾਂ ਅਸੀਂ ਬਿਜਲੀ ਬੋਰਡ ਨੂੰ ਕਾਲ ਕੀਤੀ। ਮੈਂ ਉੱਥੇ ਨਰਿੰਦਰ ਜਿਹੜੇ ਹੈਗੇ ਨੇ ਬਿਜਲੀ ਬੋਰਡ ਦੇ, ਉਹਨਾਂ ਨੂੰ ਕਿਹਾ ਵੀ ਕਨੈਕਸ਼ਨ ਕੱਟੋ, ਕਿਤੇ ਬਿਜਲੀ ਦਾ ਸਰਕਟ ਜ਼ਿਆਦਾ ਨਾ ਕੋਈ ਸ਼ਾਰਟ ਨਾ ਹੋ ਜਾਵੇ। ਸੈਕਿੰਡ, ਫਿਰ ਫਾਇਰ ਬ੍ਰਿਗੇਡ ਨੂੰ ਆਪਣੇ ਸਟਾਫ ਵੱਲੋਂ, ਜਿੱਦਾਂ ਗੁਰਮੁਖ ਸੋਹਲ ਜੀ ਨੇ, ਇਹਨਾਂ ਨੇ ਕਾਲ ਕਰਕੇ ਉਸ ਟਾਈਮ ਫਾਇਰ ਬ੍ਰਿਗੇਡ ਵਾਲੀ, ਪਰ ਇਨ ਬਿਟਵੀਨ ਉੱਥੇ ਇੱਕ ਸਿਲੰਡਰ ਪਿਆ ਸੀਗਾ ਅੰਦਰ। ਸਾਨੂੰ ਇਹ ਸੀ ਵੀ ਅਸੀਂ ਕਿਸ ਤਰ੍ਹਾਂ ਸਿਲੰਡਰ ਨੂੰ ਰਿਮੂਵ ਕਰ ਲਈਏ, ਸਿਲੰਡਰ ਬਾਹਰ ਆ ਜਾਏ, ਜੇ ਉਹ ਸਿਲੰਡਰ ਫਟਦਾ ਵਾ ਤਾਂ ਉਹ ਬਹੁਤ ਜ਼ਿਆਦਾ ਅੱਗ ਨਹੀਂ ਫੈਲ ਜਾਊਗੀ। ਤੇ ਨਾਲ ਹੀ ਇੱਕ ਪੇਂਟ ਦੀ ਦੁਕਾਨ ਸੀ, ਉਹ ਇੱਕ ਆਇਲ ਪੇਂਟ ਤੁਸੀਂ ਸਮਝਦੇ ਹੋ, ਜੇ ਉਹਨੂੰ ਅੱਗ ਲੱਗ ਜਾਂਦੀ ਤਾਂ ਬਹੁਤ ਜ਼ਿਆਦਾ ਭਿਆਨਕ ਸਰ, ਨੇੜੇ ਮੱਛੀ ਮਾਰਕੀਟ ਸਾਰੀ ਹੀ ਸੜਨ ਦਾ ਖਤਰਾ ਸੀਗਾ। ਤਾਂ ਅਸੀਂ ਮੋਸਟਲੀ ਸਭ ਤੋਂ ਪਹਿਲਾਂ ਤਾਂ ਪਾਣੀ ਬਾਲਟੀਆਂ ਦੇ ਨਾਲ ਉੱਥੇ ਜਿੰਨੀ ਵੀ ਫੋਰਸ ਸੀਗੀ, ਫਸਟ ਏਡ ਦੀ ਤਰ੍ਹਾਂ ਵੀ ਹਾਂ, ਅਸੀਂ ਪਾਣੀ ਜਿਹੜਾ ਬਾਲਟੀਆਂ ਭਰ ਭਰ ਕੇ ਸੁੱਟਣਾ ਸ਼ੁਰੂ ਕਰਤਾ। ਤੇ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਪਹਿਲਾਂ ਕੱਢ ਕੇ ਬਾਹਰ ਲਿਆਂਦਾ ਤੇ ਜਿਹਨੂੰ ਉਹਨੂੰ ਰਿਮੂਵ ਕੀਤਾ ਉੱਥੋਂ।
ਸਰ, ਦੇਖਣ ਦੇ ਵਿੱਚ ਆਇਆ ਵਾ ਕਿ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਬਾਲਟੀਆਂ ਰਾਹੀਂ ਪਾਣੀ ਪਾ ਰਹੇ, ਇੱਕਦਮ ਹਫੜਾ ਦਫੜੀ ਦਾ ਮਾਹੌਲ ਸੀਗਾ ਔਰ ਵੱਡੀ ਘਟਨਾ ਵੀ ਵਾਪਰ ਸਕਦੀ ਸੀਗੀ। ਤਾਂ ਫਾਇਰ ਬ੍ਰਿਗੇਡ ਦੀ ਜਿਹੜੀ ਟੀਮ ਆ, ਉਹ ਕਿੰਨੀ ਦੇਰ ਬਾਅਦ 'ਚ ਉੱਥੇ ਪਹੁੰਚੀ ਆ ਔਰ ਉਹਨਾਂ ਦੇ ਨਾਲ ਤੁਸੀਂ ਜੁਆਇੰਟਲੀ ਕਿੱਦਾਂ ਇਹਦੇ ਉੱਤੇ ਫਾਈਨਲੀ ਕਾਬੂ ਪਾਇਆ?
ਐਕਚੁਅਲੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਜਦੋਂ ਅਸੀਂ ਕਾਲ ਕਰਤੀ, ਅਸੀਂ ਆਲਰੇਡੀ ਰੋਡਸ ਕੱਲ ਕਲੀਅਰ ਕਰਾ ਰਹੇ ਸੀ, ਉਹ ਕੋਈ ਜਲਦੀ 10-15 ਮਿੰਟ 'ਚ ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ ਸੀ। ਤਾਂ ਉਸ ਤੋਂ ਪਹਿਲਾਂ ਸਾਨੂੰ ਇਹ ਸੀ ਵੀ ਕੋਈ ਜਿਹੜੀ ਪਬਲਿਕ ਆ ਲਾਗੇ ਨਾ ਜਾਵੇ, ਕੋਈ ਐਵੇਂ ਕੋਈ ਚੀਜ਼ ਜਿਹਦਾ ਸਿਲੰਡਰ ਹੀ ਫਟ ਜਾਵੇ ਚਾਹੇ ਹੋਰ ਕੁਝ, ਔਰ ਪਬਲਿਕ ਲਾਗੇ ਜਾ ਵੀ ਨਹੀਂ ਸੀ ਰਹੀ। ਅਸੀਂ ਪੁਲਿਸ ਦੇ ਜਿੰਨੇ ਸਾਡੀ ਐਸਐਸਜੀ ਟੀਮ, ਬਾਕੀ ਬਨਾਰਸੀ ਦਾਸ ਸਬ ਇੰਸਪੈਕਟਰ ਜੀ ਸੀਗੇ, ਗੁਰਮੁਖ ਸੋਹਲ ਸੀਗੇ, ਬਾਕੀ ਟੀਮ ਦੇ ਮੈਂਬਰ ਸੀਗੇ ਜਿੰਨੇ ਵੀ, ਉਹ ਜਵਾਨਾਂ ਨੇ ਜਿੰਨਾ ਵੀ ਪਾਣੀ ਸੁੱਟ ਸੁੱਟ ਕੇ ਉਹ ਅੱਗ ਤੇ ਕਾਬੂ ਪਾ ਲਿਆ ਸੀ। ਪਰ ਇਹ ਆ ਵੀ ਜਿਹੜੀ ਉੱਪਰਲੀ ਅੱਗ ਸੀ, ਜਿਹੜੀ ਦੂਸਰੀ ਦੁਕਾਨ ਨੂੰ ਲੱਗ ਗਈ ਸੀ, ਤੇ ਉਹ 'ਤੇ ਕਾਬੂ ਪਾਉਣਾ ਥੋੜ੍ਹਾ ਔਖਾ ਸੀ ਕਿ ਉਹ ਛੱਤ ਦੇ ਉੱਤੇ ਅੱਗ ਫੈਲ ਗਈ ਸੀ। ਤੇ ਉਹ ਫਿਰ ਜਦੋਂ ਫਾਇਰ ਬ੍ਰਿਗੇਡ ਆਈ, ਉਹਦੇ ਨੇ ਆ ਕੇ ਉਹਨੂੰ ਕਾਬੂ ਪਾਇਆ।
ਸਰ, ਆਮ ਲੋਕ ਚਰਚਾ ਵਾ, ਲੋਕ ਇਹ ਗੱਲਾਂ ਕਰ ਰਹੇ ਆ ਕਿ ਅਕਸਰ ਹੀ ਪੁਲਿਸ ਦੇ ਜਿਹੜੇ ਅਫਸਰ ਹੁੰਦੇ ਆ, ਉਹ ਆਪਣੇ ਜੂਨੀਅਰ ਨੂੰ ਆਰਡਰ ਦੇ ਦਿੰਦੇ ਆ ਵੀ ਆਹ ਕੰਮ ਕਰ ਦਿਓ, ਇੱਦਾਂ ਕਰ ਦਿਓ। ਲੋਕ ਕਹਿ ਰਹੇ ਆ ਵੀ ਕੱਲ ਪਹਿਲੀ ਵਾਰ ਅਸੀਂ ਦੇਖਿਆ ਵਾ ਕਿ ਇੱਕ ਪੁਲਿਸ ਅਫਸਰ ਆਪ ਅੱਗੇ ਲੱਗਾ ਤੇ ਮੁਲਾਜ਼ਮਾਂ ਦੀ ਟੀਮ ਜਿਹੜੀ ਆ ਉਹਨੇ ਪਿੱਛੇ ਵਰਕ ਕੀਤਾ। ਇੱਕ ਵਧੀਆ ਤੁਸੀਂ ਐਗਜ਼ਾਮਪਲ ਸੈੱਟ ਕੀਤੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਕਿਉਂਕਿ ਜੀ ਹਮੇਸ਼ਾ ਹੋਣਾ ਚਾਹੀਦਾ ਵੀ ਜੇ ਤੁਸੀਂ ਪੁਲਿਸ ਅਫਸਰ ਥਾਣੇ ਦੇ ਵਿੱਚ ਐਜ਼ SHO ਕੰਮ ਕਰ ਰਹੇ ਹੋ, ਤੇ ਤੁਹਾਨੂੰ ਪਹਿਲਾਂ ਆਪ ਉੱਥੇ ਜਾਣਾ ਚਾਹੀਦਾ, ਆਪ ਉੱਥੇ ਵਰਕ ਕਰਨਾ ਚਾਹੀਦਾ, ਤਾਂ ਹੀ ਤੁਹਾਡਾ ਉਹਦੇ ਨਾਲ ਦੂਸਰੇ ਜਵਾਨ ਵੀ ਮੋਟੀਵੇਟ ਹੁੰਦੇ ਆ ਵੀ ਅਸੀਂ ਵੀ ਕਰੀਏ। ਜਦੋਂ ਸਾਡਾ ਸੀਨੀਅਰ ਲੱਗ ਰਿਹਾ, ਤਾਂ ਹਮੇਸ਼ਾ ਅਸੀਂ ਫਿਰ ਬਾਕੀ ਵੀ ਜਿਹੜੇ ਜਵਾਨ ਆ, ਉਹ ਕੰਮ ਕਰਨ ਦਾ ਜਜ਼ਬਾ ਰੱਖਦੇ ਨੇ।
ਸੋ ਲਗਾਤਾਰ ਜਿਹੜਾ ਵਾ ਉਹ ਤੁਸੀਂ ਜਦੋਂ ਇੱਕਦਮ ਦੁਕਾਨ ਦੇ ਅੰਦਰ ਐਂਟਰ ਹੁੰਦੇ ਜੇ, ਜਿੱਥੇ ਸਿਲੰਡਰ ਵੀ ਪਿਆ ਸੀਗਾ ਔਰ ਵੱਡਾ ਹਾਦਸਾ ਵੀ ਹੋ ਸਕਦਾ ਸੀ, ਬਹੁਤ ਦਲੇਰੀ ਦੇ ਨਾਲ ਤੁਸੀਂ ਇਹ ਕੰਮ ਕੀਤਾ ਵਾ। ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਆਪਣੇ ਬਾਕੀ ਹੋਰ ਪੁਲਿਸ ਅਧਿਕਾਰੀਆਂ ਨੂੰ?
ਕਿਉਂਕਿ ਉੱਥੇ ਇੱਕ ਸੀ ਜਿਹੜੇ ਜੋਸ਼ ਦੇ ਨਾਲ ਹੋਸ਼ ਰੱਖਣਾ ਵੀ ਬੜਾ ਜ਼ਰੂਰੀ ਸੀ, ਕਿਉਂਕਿ ਜੇ ਅਸੀਂ ਮੰਨ ਲਓ ਉਹਨੂੰ ਸਿਲੰਡਰ ਨੂੰ ਰਿਮੂਵ ਕਰ, ਉਸ ਤੋਂ ਪਹਿਲਾਂ ਨਾ ਉਹਦੇ ਉੱਤੇ ਪਾਣੀ ਸਿੱਟਦੇ, ਨਾ ਅੱਗ ਬੁਝਾਉਂਦੇ, ਕਿਉਂਕਿ ਜਿਹੜੀ ਗੈਸ ਸੀ ਬਾਹਰ ਲੀਕ ਹੋ ਰਹੀ ਸੀ, ਪਾਈਪ ਉਹਦੇ ਨਾਲ ਹੀ ਸੀ, ਜਿਹੜਾ ਰੈਗੂਲੇਟਰ ਉਹ ਪਿਘਲ ਚੁੱਕਾ ਸੀਗਾ। ਤੇ ਸਭ ਤੋਂ ਪਹਿਲਾਂ ਇਸ ਵੀ ਸਿਲੰਡਰ ਰਿਮੂਵ ਕਰ ਦਈਏ, ਕਿਤੇ ਉਹਦੀ ਪਾਈਪ ਦਾ ਪ੍ਰੈਸ਼ਰ ਇੱਕ ਕਿਸੇ ਵੀ ਸਾਈਡ ਨੂੰ ਹੋ ਗਿਆ ਤਾਂ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦਾ। ਉਹ ਕਿਸ ਤਰ੍ਹਾਂ ਅਸੀਂ ਰਿਮੂਵ ਕਰਕੇ ਜਿੱਥੇ ਲਾਗੇ ਦੁਕਾਨ ਸੀ, ਉੱਥੇ ਉਹਦੇ ਤੇ ਬੋਰੀ ਪਾ ਦਿੱਤੀ। ਉਹਦੇ ਨਾਲ ਕੀ ਸਿਲੰਡਰ ਜਿਹੜਾ ਫਿਰ ਉੱਥੇ ਆਪਾਂ ਨੂੰ ਬੰਦ ਕਰ ਲਿਆ ਸੀਗਾ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਬਹਾਦਰ ਪੁਲਿਸ ਅਫਸਰ ਗੁਰਦਾਸਪੁਰ ਦੇ, ਜਿਨ੍ਹਾਂ ਦੀ ਚਰਚਾ ਅੱਜ ਸਮੁੱਚੇ ਪੰਜਾਬ ਦੇ ਨਾਲ ਦੇਸ਼ ਔਰ ਦੁਨੀਆ ਦੇ ਵਿੱਚ ਹੋ ਰਹੀ ਹੈ, ਜਿਨ੍ਹਾਂ ਨੇ ਇੱਕ ਵੱਡਾ ਹਾਦਸਾ ਜਿਹੜਾ ਵਾ ਉਹ ਟਾਲਿਆ ਵਾ ਔਰ